ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ ਬੱਦਲਬਾਈ ਮੀਂਹ ਦੇ, ਕਿਸ ਤਰੀਕੇ ਦਾ ਮੌਸਮ ਸਾਨੂੰ ਬਣਦਾ ਦਿਖਾਈ ਦੇ ਰਿਹਾ, ਆਉਂਦੇ 4-5 ਘੰਟੇ ਦੀ ਆਪਾਂ ਗੱਲ ਕਰਾਂਗੇ। ਲਗਭਗ ਦੁਪਹਿਰੇ 3 ਵਜੇ ਤੋਂ ਲੈ ਕੇ ਸ਼ਾਮ 6-7 ਵਜੇ ਦੀ ਕੀ ਅਪਡੇਟ ਹੈ, ਕਿਉਂਕਿ ਸਵੇਰ ਤੋਂ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲਿਆ, ਜਿਹਦੇ ਵਿੱਚ ਖਾਸ ਤੌਰ ਤੇ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲੇ ਦਾ ਕੁਛ ਕੁ ਇਲਾਕਾ ਜੀ, ਮੋਹਾਲੀ ਦਾ ਬਹੁਤ ਸਾਰਾ ਇਲਾਕਾ ਤੇ ਚੰਡੀਗੜ੍ਹ ਦੇ ਨੇੜੇ ਤੇੜੇ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਠੀਕ ਠਾਕ ਮੀਂਹ ਦੇਖਣ ਨੂੰ ਮਿਲਿਆ। ਲੁਧਿਆਣੇ ਵਿੱਚ ਵੀ ਠੀਕ ਮੀਂਹ ਹੋਇਆ ਜੀ ਤੇ ਕੁਛ ਕੁ ਜ਼ਿਲ੍ਹੇ ਹਜੇ ਦੇ ਵਿੱਚ ਅਜਿਹੇ ਵੀ ਰਹੇ ਹਨ, ਜਿਵੇਂ ਲੁਧਿਆਣੇ ਦੇ ਕੁਛ ਕੁ ਪਿੰਡਾਂ ਵਿੱਚ ਮੀਂਹ ਨਹੀਂ ਹੋਇਆ, ਕੁਛ ਕੁ ਦੇ ਵਿੱਚ ਵਧੀਆ ਹੋਇਆ, ਤਾਂ ਅਜਿਹੇ ਹਾਲਾਤ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇ। ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਇਹਨਾਂ ਇਲਾਕਿਆਂ ਵਿੱਚ ਨਾ ਮਾਤਰ ਦੇ ਬਰਾਬਰ ਮੀਂਹ ਦੇਖਿਆ ਗਿਆ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਬਾਈ ਹੁਣ ਬਹੁਤ ਹੱਦ ਤੱਕ ਕਮਜ਼ੋਰ ਪੈ ਚੁੱਕੀ ਹੈ। ਹਲਕੀ ਦਰਮਿਆਨੀ ਬੱਦਲਬਾਈ ਪੰਜਾਬ ਦੇ ਉੱਪਰ ਬਹੁਤੇ ਇਲਾਕਿਆਂ ਤੇ ਬਣੀ ਹੋਈ ਹੈ। ਖਾਸ ਤੌਰ ਤੇ ਸੈਂਟਰਲ ਪੰਜਾਬ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ ਤੋਂ ਹੁੰਦੀ ਹੋਈ ਲੁਧਿਆਣੇ ਤੋਂ ਪਠਾਨਕੋਟ ਤੱਕ ਇਹ ਸਾਰੀ ਬੈਲਟ ਬਣੀ ਹੋਈ ਹੈ ਬੱਦਲਬਾਈ ਦੀ, ਜਿਸ ਦੇ ਵਿੱਚ ਫਿਲਹਾਲ ਕੋਈ ਤਗੜਾ ਮੀਂਹ ਦਾ ਸਿਸਟਮ ਤਾਂ ਲੱਗਦਾ ਦਿਖਾਈ ਨਹੀਂ ਦੇ ਰਿਹਾ। ਹਲਕੀ ਦਰਮਿਆਨੀ ਬੱਦਲਬਾਈ ਦੇ ਨਾਲ ਬੂੰਦਾਬਾਂਦੀ ਜ਼ਰੂਰ ਹੁੰਦੀ ਦਿਖਾਈ ਦੇ ਸਕਦੀ ਹੈ, ਜਿਸ ਦੇ ਕਾਰਨ ਸ਼ਾਮ ਵੇਲੇ ਤੱਕ ਪੰਜਾਬ ਦੇ ਤਾਪਮਾਨ ਦੇ ਵਿੱਚ ਸਾਨੂੰ ਗਿਰਾਵਟ ਦੇਖਣ ਨੂੰ ਮਿਲੇਗੀ। ਐਵਰੇਜ ਤਾਪਮਾਨ ਪੰਜਾਬ ਦਾ ਬਹੁਤੇ ਇਲਾਕਿਆਂ ਦੇ ਵਿੱਚ 32 ਤੋਂ 35 ਡਿਗਰੀ ਦੇ ਵਿਚਕਾਰ ਹੀ ਰਹੇਗਾ। ਫਿਲਹਾਲ ਜਿਹੜੀ ਹੁਣ ਮੀਂਹ ਦੀ ਅਪਡੇਟ ਆ, ਉਹ ਰਾਤ ਦੇ ਸਮੇਂ ਬਣਦੀ ਦਿਖਾਈ ਦੇ ਰਹੀ ਹੈ, ਯਾਨੀ ਕਿ ਰਾਤ ਨੂੰ ਦੁਬਾਰਾ ਤੋਂ ਫੇਰ ਮੀਂਹ ਦੀ ਇੱਕ ਅਪਡੇਟ ਆਉਂਦੀ ਦਿਖਾਈ ਦੇ ਰਹੀ ਹੈ, ਜਿਹਦੇ ਬਾਰੇ ਪ੍ਰੋਪਰ ਜਾਣਕਾਰੀ ਤੁਹਾਨੂੰ ਅਸੀਂ ਸ਼ਾਮ ਦੀ ਵੀਡੀਓ ਵਿੱਚ ਦਵਾਂਗੇ। ਉਹ ਸ਼ਾਮ ਦੀ ਜਿਹੜੀ ਵੀਡੀਓ ਹੋਵੇਗੀ, ਉਹ ਲਗਭਗ 6, 6:30 ਵਜੇ ਤੱਕ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਬਾਕੀ ਓਵਰਆਲ ਮੌਸਮ ਠੀਕ ਹੈ, ਹੁਣ ਹੌਲੀ ਹੌਲੀ ਧੁੱਪ ਲਿਸ਼ਕਣੀ ਸ਼ੁਰੂ ਹੋ ਚੁੱਕੀ ਹੈ ਬਾਕੀ ਪੰਜਾਬ ਦੇ ਵਿੱਚ ਜਿੱਥੇ ਮੀਂਹ ਹੋਇਆ ਸੀ, ਪਰ ਤਾਪਮਾਨ ਦੇ ਵਿੱਚ ਫਿਲਹਾਲ ਗਿਰਾਵਟ ਦੇਖਣ ਨੂੰ ਦੀ ਬਣੀ ਰਹੇਗੀ। ਇਹ ਸੀ ਜੀ ਅਪਡੇਟ। ਬਾਕੀ ਰਾਤ ਦੀ ਜਾਣਕਾਰੀ ਲਈ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।